ਜੀ ਦੋਸਤੋ, PARAS AYURVEDIC ਚੈਨਲ ਤੇ ਆਪ ਸਭ ਦਾ ਸਵਾਗਤ ਹੈ ਜੀ। ਲਓ ਜੀ ਦੋਸਤੋ, ਨੁਕਸਾ ਲੱਗੇ ਹਾਂ ਤਿਆਰ ਕਰਨ, ਮਰਦ ਬਣੋ ਨੰਬਰ 1। ਸੋ ਦੋਸਤੋ, ਨੁਕਸਾ ਇੰਨਾ ਕੁ ਪਾਵਰਫੁਲ ਹੈ, ਇੰਨਾ ਕਿ ਜਾਣੀ ਕਿ ਨਸ ਨਸ ਵਿੱਚ ਜਿਹੜਾ ਹੈ ਜਾਨ ਭਰਨ ਵਾਲਾ ਹੈ। ਸੋ ਤੁਹਾਨੂੰ ਇਹਦੀ ਜਿਹੜੀ ਸਮੱਗਰੀ ਆ ਦੇਖ ਕੇ ਪਤਾ ਚੱਲ ਹੀ ਜਾਣਾ ਹੈ ਕਿ ਕਿੰਨੀ ਇਸ ਦੇ ਉੱਪਰ ਮਿਹਨਤ ਆਈ ਹੈ। ਸੋ ਕਿੰਨਾ ਕੁ ਇਹ ਜਾਣੀ ਕਿ ਪਾਵਰਫੁਲ ਹੋਏਗਾ। ਕਿੰਨੀ ਵੀ ਪੁਰਾਣੀ ਤੋਂ ਪੁਰਾਣੀ ਜਿਹੜੀ ਨਮਰਦੀ ਹੈ, ਜਿਹੜਾ ਬੰਦੇ ਦੀ ਬਿਲਕੁਲ ਜਾਣੀ ਕਿ ਮਰਦ ਬੰਦੇ ਦੀ ਜਿਹੜੀ ਆ ਬਿਲਕੁਲ ਨਮਰਦ ਹੋ ਚੁੱਕਾ ਹੈ, ਸੋ ਉਸ ਦੀ ਜਿਹੜੀ ਹੈ ਬੜੀਆਂ ਉਹ ਦਵਾਈਆਂ ਖਾ ਚੁੱਕਾ ਹੈ, ਸੋ ਉਸ ਉੱਪਰ ਜਿਹੜੀ ਆ 5-7 ਖੁਰਾਕਾਂ ਹੀ ਪਾਵਰਫੁਲ ਜਿਹੜਾ ਜਾਣੀ ਕਿ ਕੰਮ ਕਰਨਗੀਆਂ। ਸੋ ਇੰਨਾ ਕੁ ਜ਼ਿਆਦਾ ਇਹ ਜਾਣੀ ਕਿ ਨੁਕਸਾ ਜਿਹੜਾ ਜ਼ਬਰਦਸਤ ਹੋਣ ਵਾਲਾ ਹੈ। ਸੋ ਬਹੁਤ ਸਾਰੀ ਜਾਣੀ ਕਿ ਇਸ ਦੇ ਉੱਪਰ ਜਿਹੜੀ ਮਿਹਨਤ ਆਉਣ ਵਾਲੀ ਹੈ। ਸੋ ਇਹ ਜੋ ਨੁਕਸਾ ਹੈ ਕੋਈ ਯਾਨੀ ਕਿ ਜ਼ਿਆਦਾ ਤੋਂ ਜ਼ਿਆਦਾ ਪ੍ਰੋਬਲਮ ਦੇ ਵਿੱਚ 21 ਦਿਨ ਤੇ ਜਿਹਦੀ ਥੋੜ੍ਹੀ ਬਾਹਲੀ ਪ੍ਰੋਬਲਮ ਹੈ ਉਹਨੂੰ ਯਾਨੀ ਕਿ 11 ਤੋਂ ਹਫ਼ਤਾ ਜਿਹੜਾ ਕਿ 11 ਦਿਨ ਜਿਹੜਾ ਹੈ ਇਹ ਨੁਕਸਾ ਚੱਲੇਗਾ। ਸੋ ਨਸ ਨਸ ਵਿੱਚ ਜਿਹੜੀ ਆ ਜਾਨ ਆ ਜਾਵੇਗੀ, ਯਾਨੀ ਕਿ ਪੂਰਾ ਯਾਨੀ ਕਿ ਬੰਦਾ ਮਰਦ ਬਣ ਜਾਵੇਗਾ। ਸੋ ਇੰਨੀ ਕੁ ਜਿਹੜੀ ਇਹ ਪਾਵਰਫੁਲ ਇਸ ਦੇ ਵਿੱਚ ਜਿਹੜੀ ਆ ਤਾਕਤ ਹੈ ਜਿਹੜੀ ਆ ਇਸ ਨੁਕਸੇ ਦੇ ਵਿੱਚ ਮਰਦ ਬਣੋ ਨੰਬਰ 1 ਦੇ ਵਿੱਚ ਰੱਖੀ ਗਈ ਹੈ। ਸੋ ਕਾਫੀ ਸਮੇਂ ਤੋਂ ਇਸ ਨੁਕਸੇ ਨੂੰ ਅਸੀਂ ਤਿਆਰ ਕਰ ਰਹੇ ਹਾਂ ਤੇ ਬਹੁਤ ਹੀ ਪਾਵਰਫੁਲ ਇਸ ਦੇ ਜਿਹੜੇ ਆ ਰਿਜ਼ਲਟ ਮਿਲਦੇ ਹਨ। ਸੋ ਜਿਨ੍ਹਾਂ ਵੀਰਾਂ ਨੂੰ ਆਪਾਂ ਇਹ ਨੁਕਸਾ ਦਿੱਤਾ ਹੈ ਉਹਨਾਂ ਨੂੰ ਇਹਦੇ ਰਿਜ਼ਲਟ ਬਾਰੇ ਤਾਂ ਪਤਾ ਹੀ ਹੈ। ਸੋ ਦੋਸਤੋ, ਉਹੀ ਹੀ ਨੁਕਸਾ ਜਿਹੜਾ ਆਪਾਂ ਫੇਰ ਲੱਗੇ ਹਾਂ ਤਿਆਰ ਕਰਨ। ਸੋ ਕਾਫੀ ਸਮੇਂ ਤੋਂ ਅਸੀਂ ਜਿਹੜੀ ਹੈ ਇਹਦੀ ਜਿਹੜੀ ਮਿਹਨਤ ਆ, ਜਿਹੜੀ ਇਹਦੀ ਸਮੱਗਰੀ ਆ ਉਹ ਤਿਆਰ ਕਰ ਰਹੇ ਹਾਂ। ਸੋ ਤਕਰੀਬਨ ਮੇਰੇ ਹਿਸਾਬ ਨਾਲ ਅੱਜ ਤੋਂ ਇਹਦੀ ਜਿਹੜੀ ਸਮੱਗਰੀ ਤਿਆਰ ਕਰਨ ਵਿੱਚ ਸਾਨੂੰ 15 ਤੋਂ 17 18 ਦਿਨ ਹੋ ਚੁੱਕੇ ਨੇ ਇਸ ਦੀ ਜਿਹੜੀ ਸਮੱਗਰੀ ਆ ਜਿਹੜੀ ਤਿਆਰ ਕਰ ਰਹੇ ਹਾਂ। ਸੋ ਇਹ ਜਿਹੜੀ ਸਮੱਗਰੀ ਜਿੰਨੀ ਵੀ ਸ਼ੁੱਧ ਕੀਤੀ ਗਈ ਹੈ ਉਹ ਇਹਦੇ ਵਿੱਚ ਜਾਣੀ ਕਿ ਸਾਰੀ ਜੋ ਕਿ ਆਪਣੀ ਹੈਲਪ ਕਰਾਈ ਆ ਸਾਡੇ ਦੋਸਤ ਗੁਰਜੀਤ ਸਿੰਘ ਨੇ ਪਿੰਡ ਘੜੁੰਮ ਤੋਂ। ਸੋ ਇਹਨੇ ਜਾਣੀ ਕਿ ਸਾਰੀ ਇਸ ਨੁਕਸੇ ਦੇ ਵਿੱਚ ਜਿਹੜੀ ਆ ਹੈਲਪ ਕਰਾਈ ਹੈ ਕਿ ਜਿੰਨੀ ਵੀ ਇਹਦੀ ਰਗੜਾਈ ਸਾਰੀ ਜਾਣੀ ਕਿ ਇਹਨੇ ਕੀਤੀ ਆ। ਜੀ ਗੁਰਜੀਤ ਸਿੰਘ ਜੀ, ਇਹ ਜੋ ਆਪਾਂ ਸੈਂਖੀਆ ਜਿਹੜਾ ਹੈ ਇਹਦੀ ਰਗੜਾਈ ਜਿਹੜੀ ਆ ਤਕਰੀਬਨ ਕਿੰਨੇ ਘੰਟੇ ਕਰਤੀ ਹੋਊਗੀ?
ਸੈਂਖੀਏ ਦੀ ਆਪਾਂ ਕੀਤੀ ਆ ਜੀ 31 ਘੰਟੇ ਕਰ ਲਏ ਜੀ ਤੇ ਉਹਦੀ ਆਪਾਂ ਕੀਤੀ ਆ 51 ਘੰਟੇ ਜੀ।
ਵਰਕੀਆ ਹੜਤਾਲ ਦੀ? ਤੇ ਜੋ ਸ਼ਿੰਗਰਫ ਹੈ?
ਉਹਦੀ ਆਪਾਂ ਕੀਤੀ ਆ ਜੀ 31 ਘੰਟੇ।
ਹਾਂਜੀ, ਬਹੁਤ ਸਾਰੀ ਜਾਣੀ ਕਿ ਇਸ ਦੇ ਉੱਪਰ ਜਿਹੜੀ ਆ ਮਿਹਨਤ ਜਾਣੀ ਕਿ ਲੱਗੀ ਹੋਈ ਆ ਤੇ ਅੱਗੇ ਜਿਹੜੀ ਮਿਹਨਤ ਆ ਆਉਣ ਵਾਲੀ ਹੈ, ਕਿਉਂਕਿ ਇਸ ਨੁਕਸੇ ਦੇ ਉੱਪਰ ਕਾਫੀ ਜਾਣੀ ਕਿ ਇਸ ਚੀਜ਼ ਦੇ ਵਿੱਚ ਜਿਹੜੀ ਆ ਮਿਹਨਤ ਲੱਗੀ ਹੈ। ਪਰ ਇਹ ਜੋ ਨੁਕਸਾ ਹੈ, ਹੁਣ ਕਈ ਵੀਰ ਸਾਨੂੰ ਜਾਣੀ ਕਿ ਬਹੁਤ ਸਾਰੇ ਮੁੜ ਕੇ ਫੋਨ ਕਰਦੇ ਆ ਕਿ ਇਹ ਵੀਰ ਜੀ ਨੁਕਸਾ ਮੈਨੂੰ ਦੇ ਦਿਓ ਜੀ, ਮੈਨੂੰ ਦੇ ਦਿਓ ਜੀ। ਪਰ ਇਹ ਨੁਕਸਾ ਇਸ ਤਰ੍ਹਾਂ ਨਹੀਂ ਗਾ ਖਾਣ ਵਾਲਾ ਹੈ ਕਿ ਜਿਹਦਾ ਜੀ ਕੀਤਾ, ਜਿਹਨੂੰ ਕੋਈ ਪ੍ਰੋਬਲਮ ਲੱਗੀ ਤੇ ਉਹੋ ਹੀ ਇਹ ਨੁਕਸਾ ਜਾਣੀ ਕਿ ਲੈ ਕੇ ਇਸ ਦਾ ਜਿਹੜਾ ਹੈ ਫਾਇਦਾ ਲੈ ਲੇਗਾ। ਜਿਸ ਵੀ ਬੰਦੇ ਨੇ ਇਹ ਨੁਕਸਾ ਲੈਣਾ ਹੈ ਉਹਨੂੰ ਖੁਦ ਸਾਡੇ ਕੋਲ ਸਾਡੇ ਪ੍ਰੋਸੈਸ ਦੇ ਮੁਤਾਬਕ ਚੱਲ ਕੇ ਸਾਡੇ ਕੋਲ ਆਉਣਾ ਪਏਗਾ। ਸੋ ਆਪਦਾ ਸਾਰਾ ਉਹ ਬੋਡੀ ਬਾਰੇ ਯਾਨੀ ਕਿ ਸਾਨੂੰ ਜੋ ਵੀ ਉਹਦੀ ਪ੍ਰੋਬਲਮ ਹੈ ਆ ਉਹ ਸਾਰੀ ਐਡਜਸਟਮੈਂਟ ਦੱਸੇਗਾ ਕਿ ਕਿਸ ਤਰ੍ਹਾਂ ਦੀ ਪ੍ਰੋਬਲਮ ਉਹਦੀ ਹੈ ਆ। ਫਿਰ ਉਹਦੀ ਅਸੀਂ ਸਾਰਾ ਨਾੜੀ ਪ੍ਰੀਖਣ ਕਰਕੇ ਜੋ ਕਿ ਯਾਨੀ ਕਿ ਉਸਦੇ ਸਾਰੀ ਬੋਡੀ ਦਾ ਮਿਜਾਜ ਵਗੈਰਾ ਦੇਖ ਕੇ ਇਹ ਚੀਜ਼ ਅਸੀਂ ਉਹਨੂੰ ਦੇਵਾਂਗੇ। ਸੋ ਬਹੁਤ ਹੀ ਪਾਵਰਫੁਲ ਯਾਨੀ ਕਿ ਇਸ ਦੇ ਜਿਹੜੇ ਰਿਜ਼ਲਟ ਆ ਉਹ ਉਸ ਦੀ ਝੋਲੀ ਵਿੱਚ ਪੈ ਜਾਣਗੇ ਉਸ ਪਰਮਾਤਮਾ ਵਾਹਿਗੁਰੂ ਵੱਲੋਂ, ਕਿਉਂਕਿ ਉਹ ਜਿਹੜੀ ਕਿਰਪਾ ਕਰਨੀ ਆ ਉਸ ਪਰਮਾਤਮਾ ਨੇ ਹੀ ਇਸ ਚੀਜ਼ ਦੇ ਉੱਪਰ ਕਰਨੀ ਹੈਗੀ ਆ।
ਕਿ ਸਾਡਾ ਕੰਮ ਹੈ ਮਿਹਨਤ ਕਰਨਾ। ਸੋ ਅੱਗੇ ਵੀ ਹੁਣ ਜਿਹੜੀ ਆ ਇਸ ਦੇ ਵਿੱਚ ਜਿਹੜੀ ਅਸੀਂ ਸ਼ੁੱਧ ਕੀਤਾ ਹੋਇਆ, ਇਸ ਦੇ ਵਿੱਚ ਅਸੀਂ ਬਹੁਤ ਵਧੀਆ ਯਾਨੀ ਕਿ ਜੋ ਖਰਲ ਵੀ ਵਰਤਣ ਲੱਗੇ ਹਾਂ, ਉਹ ਤਾਂਬੜ ਪੱਥਰ ਦਾ ਯਾਨੀ ਕਿ ਖਰਲ ਲੱਗੇ ਹਾਂ ਭਸਮਾਂ ਦੀ ਰਗੜਾਈ ਕਰਨ ਲਈ, ਕਿਉਂਕਿ ਬਹੁਤ ਇਹ ਖਰਲ ਆ ਜਿਹੜਾ ਕੋਸਟਲੀ ਮਹਿੰਗਾ ਵੀ ਹੁੰਦਾ ਹੈ ਤੇ ਇਸ ਦੇ ਵਿੱਚ ਖਰਲ ਕਰਨ ਨਾਲ ਦਵਾਈ ਦੀ ਜਿਹੜੀ ਇੱਕ ਕੁਦਰਤ ਵੱਲੋਂ ਹੀ ਇਸ ਦੇ ਜਿਹੜੇ ਤਾਂਬੜ ਪੱਥਰ ਦੇ ਜਿਹੜੇ ਆ ਤਾਂਬੜਾ ਪੱਥਰ, ਉਸ ਦੇ ਗੁਣ ਆ ਜਿਹੜੇ ਇਸ ਮੈਡੀਸਨ ਵਿੱਚ ਪੈਦਾ ਹੋ ਜਾਂਦੇ ਆ ਜੀ। ਸੋ ਹੁਣ ਆਪਾਂ ਇਸ ਦੀ ਜਿਹੜੀ ਆ ਅੱਗੇ ਯਾਨੀ ਕਿ ਰਗੜਾਈ ਕਰਾਂਗੇ ਇਸੇ ਖਰਲ ਦੇ ਵਿੱਚ। ਕੁਝ ਜਿਹੜੀ ਯਾਨੀ ਕਿ ਜਿਹੜੀਆਂ ਇਸ ਦੇ ਵਿੱਚ ਜੜੀਆਂ ਬੂਟੀਆਂ ਨੇ ਜਾਂ ਕੋਈ ਕੁਛ ਭਸਮਾਂ ਹੈਗੀਆਂ ਨੇ, ਉਹ ਆਪਾਂ ਦੂਸਰੇ ਖਰਲ ਦੇ ਵਿੱਚ, ਜਿਵੇਂ ਕੇਸਰ ਵਗੈਰਾ ਵੀ ਇਸ ਦੇ ਵਿੱਚ ਲਿਆ ਗਿਆ ਹੈ, ਕੁਝ ਹੋਰ ਵੀ ਜੜੀਆਂ ਬੂਟੀਆਂ ਇਸ ਦੇ ਵਿੱਚ ਹਨ। ਸੋ ਬਹੁਤ ਹੀ ਪਾਵਰਫੁੱਲ ਯਾਨੀ ਕਿ ਚੀਜ਼ ਹੋਣ ਵਾਲੀ ਹੈ ਤੇ ਕੁਝ ਹੀ ਚੰਦ ਖੁਰਾਕਾਂ ਦੇ ਵਿੱਚ ਹੀ ਵੇਰੇ ਤੋਂ ਵੇਰਿਆ ਰੋਗ ਜਿਹੜਾ ਹੈ ਇਸ ਦੇ ਨਾਲ ਜਿਹੜਾ ਕਿ ਨਮਰਦੀ, ਯਾਨੀ ਕਿ ਇਸ ਨੁਕਸੇ ਦਾ ਨਾਮ ਹੀ ਐਸਾ ਹੈ, ਮਰਦ ਬਣੋ ਨੰਬਰ 1, ਯਾਨੀ ਕਿ ਨਮਰਦ ਤੋਂ ਮਰਦ ਜ਼ਬਰਦਸਤ ਯਾਨੀ ਕਿ ਬਣਾ ਦਿੰਦੀ ਹੈ। ਸੋ ਹੁਣ ਅਸੀਂ ਇਸ ਦੇ ਵਿੱਚ ਯਾਨੀ ਕਿ ਸਭ ਤੋਂ ਪਹਿਲਾਂ ਐਡ ਕਰਾਂਗੇ ਜੀ ਸੈਂਖੀਆ। ਇਸ ਖਰਲ ਦੇ ਵਿੱਚ ਜਿਹੜਾ ਤਾਂਬੜਾ ਪੱਥਰ ਦਾ ਖਰਲ ਹੈ, ਇਸ ਦੇ ਵਿੱਚ ਸੈਂਖੀਆ ਵੀ ਐਡ ਕਰਾਂਗੇ। ਫਿਰ ਜੀ ਜੋ ਵਰਕੀਆ ਹੜਤਾਲ ਹੈ, ਇਹ ਵੀ ਅਸੀਂ ਇਸ ਦੇ ਵਿੱਚ ਲਵਾਂਗੇ। ਤੇ ਫਿਰ ਇਸ ਦੇ ਵਿੱਚ ਜੀ ਅਸੀਂ ਸ਼ਿੰਗਰਫ, ਇਹ ਵੀ ਅਸੀਂ ਇਸ ਦੇ ਵਿੱਚ ਪਾਵਾਂਗੇ। ਸੋ ਇਸ ਦੀ ਮੇਰੇ ਤਕਰੀਬਨ ਹਿਸਾਬ ਨਾਲ ਘੱਟੋ ਘੱਟ 50 ਤੋਂ 51 ਘੰਟੇ ਜਿਹੜੀ ਹੈ ਇਸ ਦੇ ਵਿੱਚ ਖਰਲ ਕਰਾਂਗੇ। ਫਿਰ ਜਿਹੜਾ ਕੇਸਰ ਹੈ ਕੁਝ ਅਸੀਂ, ਉਹ ਵੀ ਅਸੀਂ ਇਸ ਖਰਲ ਦੇ ਵਿੱਚ ਪਾ ਕੇ ਅਲੱਗ ਖਰਲ ਕਰਾਂਗੇ। ਤੇ ਫਿਰ ਜਿਵੇਂ ਜਿਵੇਂ ਨੁਕਸਾ ਸਾਰਾ ਬਣਾਵਾਂਗੇ, ਇਕੱਠਾ ਕਰਾਂਗੇ, ਉਹ ਸਾਰਾ ਲਾਈਵ ਅਸੀਂ ਆਪਣੇ ਚੈਨਲ YouTube ਤੇ ਪਾਉਂਦੇ ਜਾਵਾਂਗੇ। ਸੋ ਦੇਖ ਲੈਣਾ ਜੀ, ਕਿੰਨੀ ਜਿਹੜੇ ਸਮਝਦਾਰ ਸਿਆਣੇ ਦੋਸਤ ਮਿੱਤਰ ਨੇ, ਉਹਨਾਂ ਨੂੰ ਇਹ ਨੁਕਸੇ ਬਣਦੇ ਹੀ ਪਤਾ ਲੱਗ ਜਾਂਦਾ ਹੈ ਕਿ ਕਿੰਨਾ ਪਾਵਰਫੁੱਲ ਨੇ। ਸੋ ਕਿਉਂਕਿ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਬਣਾਉਣੀਆਂ ਨੇ ਬਹੁਤ ਔਖੀਆਂ ਹੈ, ਜਿਵੇਂ ਕਿ ਸ਼ਿੰਗਰਫ ਹੈ, ਸੈਂਖੀਆ ਹੈ, ਵਰਕੀਆ ਹੈ, ਕਿਉਂਕਿ ਇਹਨਾਂ ਨੂੰ ਮਾਰਨਾ ਜਿਹੜਾ ਹੈ ਬਹੁਤ ਔਖਾ ਹੈ। ਸੋ ਇਹ ਆਮ ਬੰਦਾ ਜਿਹੜਾ ਵਾ ਇਸ ਨੂੰ ਇਹੋ ਜਿਹਾ ਪੰਗਾ ਨਾ ਹੀ ਲਵੇ ਤੇ ਚੰਗੀ ਗੱਲ ਆ, ਕਿਉਂਕਿ ਅੱਜ ਕੱਲ੍ਹ ਵੇਖੇ ਗਏ ਕੁਝ ਵੈਦ ਐਸੇ ਵੀ ਵੇਖੇ ਗਏ ਹਨ ਜਿਹੜੇ ਕਿ ਗੇਰੂ ਮਿੱਟੀ ਪਾ ਕੇ ਤੇ ਉਹ ਸ਼ਿੰਗਰਫ ਭਸਮ ਨੂੰ, ਉਹਨਾਂ ਨੂੰ ਸ਼ਿੰਗਰਫ ਭਸਮ ਦਾ ਕਲਰ ਹੀ ਨਹੀਂ ਗਾ ਬਣਾਉਣਾ ਆਉਂਦਾ ਤੇ ਉਹ ਉੱਤੇ ਯਾਨੀ ਕਿ ਗੇਰੂ ਮਿੱਟੀ ਪਾ ਕੇ ਅੱਜ ਕੱਲ੍ਹ ਵੇਖੇ ਗਏ ਕਿ ਉਹ ਤਾਰਦੀ ਵਿਖਾਉਂਦੇ ਕਿ ਵੇਖੋ ਤਰਦੀ ਹੈ। ਸੋ ਗੇਰੂ ਮਿੱਟੀ ਦਾ ਕੀ ਉਹਨੇ ਤਾਰੀ ਜਾਣਾ, ਸ਼ਿੰਗਰਫ ਤਾਰਨੀ ਕੋਈ ਨਿੱਕੀ ਜਿਹੀ ਗੱਲ ਨਹੀਂ ਹੈਗੀ। ਸੋ ਬਹੁਤ ਤਾਰਨੀ ਔਖੀ ਹੈ। ਸੋ ਕਾਫੀ ਇਸ ਦੇ ਵਿੱਚ ਨੌਲੇਜ ਵੀ ਹੋਣੀ ਚਾਹੀਦੀ ਹੈ ਤਾਰਨ ਵਾਸਤੇ, ਤੇ ਫੇਰ ਹੀ ਇਹ ਗੱਲਾਂ ਬਣਦੀਆਂ ਨੇ। ਅੱਜ ਕੱਲ੍ਹ ਵੇਖੇ ਗਏ ਆ ਕਿ ਉੱਤੇ ਯਾਨੀ ਕਿ ਗੇਰੂ ਮਿੱਟੀ ਪਾ ਕੇ ਇੱਕ ਵੈਦ ਵੇਖਿਆ ਗਿਆ ਕਿ ਉਹ ਯਾਨੀ ਕਿ ਉਹਨੂੰ ਕਹਿੰਦਾ ਕਿ ਸ਼ਿੰਗਰਫ ਭਸਮ ਵੇਖੋ ਜੀ ਤਾਰਤੀ ਇਸਨੇ। ਸੋ ਬਹੁਤ ਔਖੇ ਕੰਮ ਹੁੰਦੇ ਆ। ਤੇ ਹੁਣ ਅਸੀਂ ਜਿਹੜਾ ਵਾ ਅਗਲਾ ਜਿਹੜਾ ਕੇਸਰ ਆ ਜਿਹੜਾ ਉਹ ਅਸੀਂ ਇਸ ਦੇ ਵਿੱਚ ਪਾ ਕੇ ਖਰਲ ਕਰਾਂਗੇ ਜੀ। ਇਹ ਵੀ ਭਸਮਾਂ ਜਿਹੜੀਆਂ ਆਪਾਂ ਹੁਣ ਇਸ ਦੇ ਵਿੱਚ ਖਰਲਾਈ ਕਰਾਂਗੇ ਤੇ ਨਾਲ ਦੀ ਨਾਲ ਤੁਹਾਨੂੰ ਦਿਖਾਉਂਦੇ ਚੱਲਾਂਗੇ ਜੀ। ਧੰਨਵਾਦ ਜੀ। ਲਓ ਜੀ ਦੋਸਤੋ, ਜੋ ਆਪਾਂ ਕੇਸਰ ਜਿਹੜਾ ਇਸ ਦੇ ਵਿੱਚ ਖਰਲ ਕਰ ਰਹੇ ਹਾਂ, ਸੋ ਇਸ ਦੇ ਵਿੱਚ ਯਾਨੀ ਕਿ ਥੋੜ੍ਹਾ ਜਿਹਾ ਮੌਸਮ ਜਿਹੜਾ ਹੈ ਉਹ ਸਿੱਲ੍ਹਾ ਹੋਣ ਕਾਰਨ ਕਰਕੇ ਤੇ ਨਮੀ ਜਿਹੜੀ ਆ ਮੌਇਸਚਰ ਆ ਕੇਸਰ ਦੇ ਵਿੱਚ ਆ ਗਿਆ ਹੈ ਕਿ ਰਗੜਾਈ ਕਾਫੀ ਹੋ ਚੁੱਕੀ ਹੈ। ਸੋ ਇਸ ਦੇ ਵਿੱਚ ਹੁਣ ਬਾਕੀ ਵੀ ਜਿਹੜੀ ਜੜੀਆਂ ਬੂਟੀਆਂ ਦਾ ਸਾਥ ਆਪਾਂ ਨਾਲ ਲੈਣਾ ਹੈ। ਸੋ ਇਸ ਨੂੰ ਨੁਕਸੇ ਨੂੰ ਪਾਵਰਫੁੱਲ ਬਣਾਉਣ ਲਈ ਉਹ ਵੀ ਪਾ ਕੇ ਤੇ ਹੁਣ ਇਸ ਦੀ ਜਿਹੜੀ ਫੇਰ ਘੰਟਾ ਡੇਢ ਘੰਟੇ ਦੀ ਖਰਲ ਕਰਾਂਗੇ, ਫਿਰ ਬਾਕੀ ਦੂਸਰਾ ਜਿਹੜਾ ਵਾ ਪਾਊਡਰ ਵਗੈਰਾ ਉਹ ਵੀ ਪਾਵਾਂਗੇ।
ਜੀ ਦੋਸਤੋ, ਜੋ ਆਪਾਂ ਮਰਦ ਬਣੋ ਨੰਬਰ ONE ਨੁਕਸਾ ਤਿਆਰ ਕਰ ਰਹੇ ਹਾਂ, ਸੋ ਉਸ ਦੀ ਜਿਹੜੀ ਯਾਨੀ ਕਿ ਕੇਸਰ ਦੇ ਵਿੱਚ ਕੁਛ ਕੁ ਯਾਨੀ ਕਿ ਜਿਹੜੀ ਆ ਜੜੀਆਂ ਬੂਟੀਆਂ ਦੀ ਜਿਹੜੀ ਆ ਰਗੜਾਈ ਕੀਤੀ ਗਈ। ਫਿਰ ਹੁਣ ਇੱਕ ਹੋਰ ਜਾਣੀ ਕਿ ਕੁਝ ਜੜੀਆਂ ਬੂਟੀਆਂ ਨੇ ਜਿਨ੍ਹਾਂ ਦੀ ਰਗੜਾਈ ਆਪਾਂ ਇਸ ਦੇ ਵਿੱਚ ਕਰਨੀ ਹੈਗੀ ਆ। ਸੋ ਤਕਰੀਬਨ ਇਹਨਾਂ ਨੂੰ ਯਕ ਜਾਨ ਕਰਕੇ ਜੋ ਦੂਸਰੇ ਆਪਣੇ ਤਾਂਬੜ ਦੇ ਖਰਲ ਵਿੱਚ ਭਸਮਾਂ ਦੀ, ਸੈਂਖੀਏ ਦੀ ਤੇ ਯਾਨੀ ਕਿ ਰਗੜਾਈ ਚੱਲ ਰਹੀ ਹੈ, ਸੈਂਖੀਆ, ਵਰਕੀਆ ਤੇ ਸ਼ਿੰਗਰਫ, ਉਸ ਦੀ ਫਿਰ ਉਹ ਇਕੱਠੀ ਮਿਕਸ ਕਰਕੇ ਫਿਰ ਸਾਰੀਆਂ ਦੀ ਜਿਹੜੀ ਰਗੜਾਈ ਕਰਕੇ ਫਿਰ ਅਗਲਾ ਪ੍ਰੋਸੈਸ ਹੈ ਜਿਹੜਾ ਆਪਾਂ ਜਾਰੀ ਰੱਖਾਂਗੇ ਜੀ।